ਦੀ। ਮੂਲ ਮੰਤਰ ਦਾ ਆਪ ਜੀ ਨੂੰ ਪਤਾ ਹੈ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਹੈ। ਮਹਾਰਾਜ ਜੀ ਨੇ ਗੁਰਬਾਣੀ 'ਚ ਸਭ ਤੋਂ ਪਹਿਲਾਂ ਮੂਲ ਮੰਤਰ ਲਿਖਿਆ, ਸਭ ਤੋਂ ਪਹਿਲਾਂ। ਫਿਰ ਅੱਗੇ ਜਪਜੀ ਸਾਹਿਬ ਜੀ ਦੀ ਬਾਣੀ ਆਰੰਭ ਹੁੰਦੀ ਹੈ, ਫਿਰ ਅਗਾਂਹ ਬਾਣੀ ਸਾਰੀ ਪ੍ਰਵਾਹ ਚੱਲ ਪੈਂਦਾ। ਸਭ ਤੋਂ ਪਹਿਲਾਂ ਮੂਲ ਮੰਤਰ। ਮੂਲ ਮੰਤਰ ਦਾ ਭਾਵ ਹੈ, ਮੂਲ ਦਾ ਮਤਲਬ ਸ਼ੁਰੂ ਦਾ, ਮੁੱਢ ਦਾ ਮੰਤਰ। ਗੁਰਬਾਣੀ ਦਾ ਇੱਕੋ ਇੱਕ ਮੰਤਰ, ਉਹ ਹੈ ਮੂਲ ਮੰਤਰ। ਜਿਹੜਾ ਕਹਿੰਦਾ ਨਾ ਵੀ ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਜਿਹੜਾ ਕਹਿੰਦਾ ਹੈ ਮੇਰੇ ਤੋਂ ਪੜ੍ਹੀ ਨਹੀਂ ਜਾਂਦੀ ਜਾਂ ਮੈਂ ਪੜ੍ਹਿਆ ਨਹੀਂ ਜਾਂ ਕੁਛ ਵੀ ਹੈ, ਉਹ ਮੂਲ ਮੰਤਰ ਦਾ ਪਾਠ ਤੇ ਕਰ ਹੀ ਸਕਦਾ ਨਾ। ਪਰ ਦੇਖੋ ਦੁੱਖ ਐਡਾ ਸਾਡੇ, ਅਸੀਂ ਮੂਲ ਮੰਤਰ ਦਾ ਪਾਠ ਕਰਕੇ ਵੀ ਸ਼ੁਕਰ ਨਹੀਂ ਕਰਦੇ, ਇੰਨਾ ਵੀ ਨਹੀਂ ਕਰ ਸਕਦੇ। ਇੱਕ ਬੱਚੀ ਸੀ, ਉਹ ਹਿੰਦੂ ਪਰਿਵਾਰ ਦੀ ਸੀ, ਆਪਣੇ ਤੋਂ ਬਹੁਤ ਦੂਰ ਸਾਊਥ ਵਾਲੀ ਸਾਈਡ ਦੀ। ਉੱਥੇ ਹਿੰਦੀ ਵੀ ਨਹੀਂ ਬੋਲੀ ਜਾਂਦੀ, ਉੱਥੇ ਉਹ ਆਪਣੀ ਭਾਸ਼ਾ ਉੱਧਰ।